ਸ਼ਲੋਕ ਮਹਲਾ ਦੂਜਾ ਅਠੀ ਪਹਿਰੀ ਅਠ ਖੰਡ ਨਾਵਾ ਖੰਡ ਸਰੀਰ ਤਿਸ ਵਿੱਚ ਨੌ ਨਿਧ ਨਾਮ ਏਕ ਪਲ ਹੈ ਗੁਰ ਗੁਣੀ ਗਹੀਰ ਕਰਮ ਬੰਤੀ ਸਲਾਹਿਆ ਨਾਨਕ ਕਰ ਗੁਰ ਪੀਰ ਚੌਥੇ ਪਹਿਰ ਸਬਾਹ ਕੈ ਸੁਰਤਿਆ ਉਪਜੈ ਚਾਉ ਤਿੰਨਾ ਦਰੀਆ ਵਾਸਿਓ ਦੋਸਤੀ ਮਾਨ ਮੁਖ ਸਚਾ ਨਾਉ ਉਥੈ ਅੰਮ੍ਰਿਤ ਵੰਡਿਐ ਕਰਮੀ ਹੋਏ ਪਸਾਉ ਕੰਚਨ ਕਾਇਆ ਕਸੀਐ ਵੰਨੀ ਚੜੈ ਚੜਾਉ ਜੇ ਹੋਵੈ ਨਦਰਸ ਰਾਫ ਕੀ ਬਹੁੜ ਨਾ ਪਾਈ ਤਾ ਸਤੀ ਪਹਿਰੀ ਸਤਿ ਭਲਾ ਬਹੀਐ ਪੜਿਆ ਪਾਸ ਉਥੈ ਪਾਪ ਪੁੰਨ ਵਿਚਾਰਿਐ ਕੂੜਾ ਘਟੈ ਰਾਸ ਕੋਤਾ ਖੋਟੇ ਸਟਿਯ ਹੈ ਖਰੇ ਕੀਚੇ ਸਾबास ਬੋਲਣ ਫਾਦਲ ਨਾਨਕਾ ਦੁਖ ਸੁਖ ਖਸਮੇ ਪਾਸ ਮਹੱਲਾ ਦੂਜਾ ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਨ ਸਰਾਤ ਦੋਏ ਦਾਈ ਦਾਇਆ ਖਿਲੈ ਸਗਲ ਜਗਤ ਚੰਗਿਆਈਆ ਬੁਰਿਆਈਆ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਹੋਰ ਕੀਤੀ ਛੁੱਟੀ ਨਾਲ ਪੌੜੀ ਸੱਚਾ ਭੋਜਨ ਪਾਓ ਸਤਿਗੁਰ ਦੱਸਿਆ ਸੱਚੇ ਹੀ ਪਤੀ ਆਏ ਸੱਚ ਵਿਗਸਿਆ ਸਚਾ ਕੋਟ ਗਿਰਾਏ ਨਿਜ ਘਰ ਵਸਿਆ ਸਤਿਗੁਰ ਤੁਠੈ ਨਾਓ ਪ੍ਰੇਮ ਰਹਿਸਿਆ ਸਚੈ ਦੇ ਦੀ ਬਾਣ ਕੂੜ ਨਾ ਜਾਈਐ ਝੂਠੋ ਝੂਠ ਵਖਾਣ ਸੋ ਮਹਿਲ ਖੁਆਈਐ ਸਚੈ ਸ਼ਬਦ ਨਿਸ਼ਾਨ ਠਾਕ ਨਾ ਪਾਈਐ ਸੱਚ ਸੁਣ ਬੁਝ ਵਖਾਣ ਮਹਿਲ ਬੁਲਾਈਐ ਸ਼ਲੋਕ ਮਹੱਲਾ ਪਹਿਲਾ ਪਹਿਰਾ ਅਗਨ ਹਿਵੈ ਘਰ ਬੱਧਾ ਭੋਜਨ ਸਾਰ ਕਰਾਈ ਸਗਲੇ ਦੂਖ ਪਾਣੀ ਕਰ ਪੀਵਾ ਧਰਤੀ ਹਾਕ ਚਲਾਏ ਹਰ ਤਾਰਾ ਜੀ ਅੰਬਰ ਟੋਲੇ ਪਿਛੈ ਟੰਕ ਚੜ੍ਹਾਏ ਏਵਡ ਵਧਾ ਮਾਵਾ ਨਾਹੀ ਸਭ ਸਹ ਅਨੱਥ ਚਲਾਏ ਏਤਾ ਤਾਣ ਹੋਵੇ ਮਨ ਅੰਦਰ ਕਰੀ ਭੇ ਆਖ ਕਰਾਈ ਜੇਵਡ ਸਾਹਿਬ ਤੇਵਡ ਦਾਤੀ ਦੇ ਦੇ ਕਰੇ ਰਜਾਈ ਨਾਨਕ ਨਦਰ ਕਰੇ ਜਿਸ ਉਪਰ ਸੱਚ ਨਾਮ ਵਢਿਆਈ ਮਹੱਲਾ ਦੂਜਾ ਆਖਣ ਆਖ ਨਾ ਰਜੇ ਆ ਸੁਨਣ ਨਾ ਰਜੇ ਕੰਨ ਅੱਖੀ ਦੇਖ ਨਾ ਰਜੀਆਂ ਗੁਣ ਗਾਹਕ ਇਕ ਵੰਨ ਭੁਖਿਆ ਭੁਖ ਨਾ ਉਤਰੈ ਗੱਲੇ ਭੁਖ ਨਾ ਜਾਏ ਨਾਨਕ ਭੁਖਾ ਤਾਂ ਰਜੇ ਜਾਂ ਗੁਣ ਕਹਿ ਗੁਣੀ ਸਮਾਏ ਪੌੜੀ ਵਿਣ ਸੱਚੇ ਸਭ ਕੂੜ ਕੂੜ ਕਮਾਈਐ ਵਿਣ ਸੱਚੇ ਕੂੜ ਯਾਰ ਬੰਨ ਚਲਾਈਐ ਵਿਣ ਸੱਚੇ ਤਨ ਸ਼ਾਰ ਸ਼ਾਰ ਰਲਾਈਐ ਵਿਣ ਸੱਚੇ ਸਭ ਭੁਖ ਜੇ ਪੈਜੈ ਖਾਈਐ ਵਿਣ ਸੱਚੇ ਦਰਬਾਰ ਕੂੜ ਨਾ ਪਾਈਐ ਕੂੜੈ ਲਾਲਚ ਲੱਗ ਮਹਿਲ ਖਵਾਈਐ ਸਭ ਜਗ ਠਗਿਓ ਠੱਗ ਆਈਐ ਜਾਈਐ ਤਨ ਮਹਿ ਤ੍ਰਿਸ਼ਨਾ ਅੱਗ ਸਬਦ 부ਝਾਈਐ ਸ਼ਲੋਕ ਮਹੱਲਾ ਪਹਿਲਾ ਨਾਨਕ ਗੁਰ ਸੰਤੋਖ ਰੁਖ ਧਰਮ ਫੁੱਲ ਫਲ ਗਿਆਨ ਰਸ ਰਸਿਆ ਹਰਿਆ ਸਦਾ ਪੱਕੈ ਕਰਮ ਧਿਆਨ ਪਤ ਕੇ ਸਾਧ ਖਾਦਾ ਲਹੇ ਦਾਨਾ ਕੈ ਸਿਰਦਾਨ ਮਹੱਲਾ ਪਹਿਲਾ ਸੋਇਨੇ ਕਾ ਬਿਰਖ ਪਤ ਪਰਵਾਲਾ ਫੁੱਲ ਜਵੇ ਹਰ ਲਾਲ ਤਿਤ ਫਲ ਰਤਨ ਲਗੇ ਮੁਖ ਭਾਗਤ ਹਿਰਦੈ ਰਿਦੈ ਨਿਹਾਲ ਨਾਨਕ ਕਰਮ ਹੋਵੈ ਮੁਖ ਮਸਤਕ ਲਿਖਿਆ ਹੋਵੈ ਲੇਖ 86 ਤੀਰਥ ਗੁਰ ਕੀ ਚਰਣੇ ਪੂਜੈ ਸਦਾ ਵਸੇਖ ਹੰਸ 헤ਤ ਲੋਭ ਕੋਪ ਚਾਰੇ ਨਦੀਆਂ ਅੱਗ ਪਵਹਿ ਦਜੈ ਨਾਨਕਾ ਤਰੀਐ ਕਰਮੀ ਲਗ ਪੌੜੀ ਜੀਵ ਦਿਆ ਮਰ ਮਾਰ ਨਾ ਪਛੋ ਤਾਈਐ ਝੂਠਾ ਇਹੋ ਸੰਸਾਰ ਕਿਨ ਸਮਝਾਈਐ ਸਾਚਨਾ ਧਰੇ ਪਿਆਰ ਤੰਦੈ ਤਾਈਐ ਕਾਲ ਬੁਰਾ ਖੈ ਕਾਲ ਸਿਰ ਦੁਨੀਆਈਐ ਹੁਕਮੀ ਸਿਰ ਜੰਦਾਰ ਮਾਰੇ ਦਾਈਐ ਆਪੇ ਦੇ ਪਿਆਰ ਮਨ ਵਸਾਈਐ ਬੋਤਨਾ ਚਸਾ ਵਿਲੰ ਭਰੀਐ ਪਾਈਐ ਗੁਰ ਪ੍ਰਸਾਦੀ ਬੁਝ ਸਚ ਸਮਾਈਐ ਸ਼ਲੋਕ ਮਹੱਲਾ ਪਹਿਲਾ ਤੁਮੇ ਤੁਮ ਆਵਿਸ ਆਕਤ ਧੂਰਾ ਨਿਮ ਫਲ ਮਾਨੇ ਮੋਖ ਵਸਹਿ ਤਿਸ ਜਿਸ ਤੂੰ ਚੇਤਨਾ ਆਵਹਿ ਨਾਨਕ ਕਹੀਐ ਕਿਸ ਹੰਡਨ ਕਰਮਾਂ ਬਾਹਰੇ ਮਹੱਲਾ ਪਹਿਲਾ ਮਤ ਪੰਖੇ ਰੂ ਕਿਰਤ ਸਾਥ ਕਬ ਉਤਮ ਕਬ ਨੀਚ ਕਬ ਚੰਦਨ ਕਬ ਆਕ ਡਾਲ ਕਬ ਉੱਚੀ ਪ੍ਰੀਤ ਨਾਨਕ ਹੁਕਮ ਚਲਾਈਐ ਸਾਹਿਬ ਲੱਗੀ ਰੀਤ ਪੌੜੀ ਕੀਤੇ ਕਹੇ ਵਖਾਣ ਕਹਿ ਕਹਿ ਜਾਵਣਾ ਵੇਦ ਕਹੇ ਵਖਿਆਣ ਅੰਤ ਨਾ ਪਾਵਣਾ ਪੜਿਆ ਨਾਹੀ ਭੇਦ ਬੁਝਿਆ ਪਾਵਣਾ ਖੜ ਦਰਸ਼ਨ ਕਹਿ ਭੇਖ ਕਿਸੈ ਸੱਚ ਸਮਾਵਣਾ ਸੱਚਾ ਪੁਰਖ ਅਲਖ ਸਬਦ ਸੁਹਾਵਣਾ ਮੰਨੇ ਨਾਉ ਬਿਸੰਖ ਦਰਗਹ ਪਾਵਣਾ ਖਾਲਕ ਕੋ ਆਦੇਸ ਢਾਡੀ ਗਾਵਣਾ ਨਾਨਕ ਜੁਗ ਜੁਗ ਇਕ ਮਨ ਵਸਾਵਣਾ ਸ਼ਲੋਕ ਮਹੱਲਾ ਦੂਜਾ ਮੰਤਰੀ ਹੋਏ ਅਠੂਹਿਆ 나ਗੀ ਲੱਗੇ ਜਾਏ ਆਪਨ ਹੱਥੀ ਆਪਣ ਦੇ ਕੂਚਾ ਆਪੇ ਲਾਏ ਹੁਕਮ ਪਿਆ ਤੁਰ ਖਸਮ ਕਾ ਅਤੀ ਹੂ ਤਕਾ ਖਾਏ ਗੁਰਮੁਖ ਸਿਉ ਮਨਮੁਖ ਅੜੈ ਡੁੱਬੈ ਹੱਕ ਨ ਆਇ ਦੁਹਾ ਸਿਰਿਆ ਆਪੇ ਖਸਮ ਵੇਖੈ ਕਰਿ ਵਿਉਪਾਏ ਨਾਨਕ ਏਵੈ ਜਾਣੀਐ ਸਭ ਕਿਛੁ ਤਿਸਹਿ ਰਜਾਇ ਮਹਲਾ ਦੂਜਾ ਨਾਨਕ ਪਰਖੈ ਆਪਕੋ ਤਾ ਪਾਰਖ ਜਾਣ ਰੋਗ दारु ਦੋਵੈ 부ਜੈ ਤਾਂ ਵੈਦ ਸੁ ਜਾਣ ਵਾਟ ਨਾ ਕਰੇ ਈ ਮਾਮਲਾ ਜਾਣੇ ਮਹਿਮਾਨ ਮੂਲ ਜਾਣ ਗੱਲਾਂ ਕਰੇ ਹਾਂ ਲਾਏ ਹਾਂ ਲੱਭ ਨਾ ਚੱਲੀ ਸੱਚ ਰਹੇ ਸੋ ਵਿਸ਼ਟ ਪ੍ਰਵਾਨ ਸਰ ਸੰਦੇ ਆਗਾਸ ਕਉ ਕਿਉ ਪਹੁੰਚੈ ਬਾਣ ਅੱਗੇ ਉਹ ਅਗੰਮ ਹੈ ਵਾਹਿਂਦਰ ਜਾਣ ਪੌੜੀ ਨਾਰੇ ਪੁਰਖ ਪਿਆਰ ਪ੍ਰੇਮ 시ਗਾਰੀਆ ਕਰਨ ਭਗਤ ਦਿਨ ਰਾਤ ਨਾ ਰਹਨੀ ਵਾਰੀਆ ਮਹਿਲਾ ਮੰਜ ਨਿਵਾਸ ਸਬਦ ਸਵਾਰੀਆ ਸੱਚ ਕਹਿਨ ਅਰਦਾਸ ਸੇਵੇ ਚਾਰੀਆ ਸੋਹਣ ਖਸਮੇ ਪਾਸ ਹੁਕਮ ਸਿਧਾਰੀਆ ਸਹੀ ਕਹਿਨ ਅਰਦਾਸ ਮਨੋ ਪਿਆਰੀਆ ਬਿਨ ਨਾਵੈ ਤ੍ਰੇਗ ਵਾਸ ਫਿਟ ਸੋ ਜੀਵੇ ਆ ਸਬਦ ਸਵਾਰੀਆਸ ਅੰਮ੍ਰਿਤ ਪੀਵੇ ਆ ਸ਼ਲੋਕ ਮਹੱਲਾ ਪਹਿਲਾ ਮਾਰੂ ਮੀਹੇ ਨਾ ਤ੍ਰਿਪਤਿਆ ਅੱਗੇ ਲਹੈ ਨਾ ਭੁਖ ਰਾਜਾ ਰਾਜ ਨਾ ਤ੍ਰਿਪਤਿਆ ਸਾਇਰ ਭਰੇ ਕਿਸੁਕ ਨਾਨਕ ਸਚੇ ਨਾਮ ਕੀ ਕੀਤੀ ਪੁਛਾ ਪੁਛ ਮਹੱਲਾ ਦੂਜਾ ਨਿਫਲੰ ਤਸ ਜਨਮਸ ਜਾਵਤ ਬ੍ਰਹਮਣਾ ਬਿੰਦਤੇ ਸાગਰੰ ਸੰਸਾਰਸ ਗੁਰ ਪ੍ਰਸਾਦੀ ਤਰਹਿ ਕੇ ਕਰਨ ਕਾਰਨ ਸਮਰਥ ਹੈ ਕਹੋ ਨਾਨਕ ਵਿਚਾਰ ਕਰਨ ਕਰਤੇ ਵਸ ਹੈ ਜਿਨ ਕਲ ਰੱਖੀ ਧਾਰ ਪੌੜੀ ਖਸਮੈ ਕੈ ਦਰਬਾਰ ਢਾਡੀ ਵਸਿਆ ਸੱਚਾ ਖਸਮ ਕਲਾਣ ਕਮਲ ਵਿਦ ਵਿਗਸਿਆ ਖਸਮ ਪੂਰਾ ਪਾਏ ਮਨਹੁ ਰਸਿਆ ਦੁਸ਼ਮਨ ਕੱਢੇ ਮਾਰ ਸੱਜਣ ਸਰਸਿਆ ਸੱਚਾ ਸਤਗੁਰ ਸੇਵਨ ਸੱਚਾ ਮਾਰਗ ਦਸਿਆ ਸੱਚਾ ਸ਼ਬਦ ਵਿਚਾਰ ਕਾਲ ਵਿਧ ਹੁਸਿਆ ਢਾਡੀ ਕਥਿ ਇਕਾਥ ਸਬਦ ਸਵਾਰਿਆ ਨਾਨਕ ਗੁਣ ਗਹਿ ਰਾਸ ਹਰ ਜੀਉ ਮਿਲੇ ਪਿਆਰਿਆ ਸ਼ਲੋਕ ਮਹੱਲਾ ਪਹਿਲਾ ਖਤੇ ਹੋ ਜੰਮੇ ਖਤੇ ਕਰ ਨਿਤ ਖਤੇ ਆ ਵਿੱਚ ਪਾਹੇ ਧੁੱਤੇ ਮੂਲ ਨਾ ਉੱਤਰੇ ਜੇ ਸੌ ਧਵਨ ਪਾਹੇ ਨਾਨਕ ਬਖਸ਼ੇ ਬਖਸ਼ਿਅਹਿ ਨਾਹਿ ਤਾ ਪਾਹੀ ਪਾਹੇ ਮਹੱਲਾ ਪਹਿਲਾ ਨਾਨਕ ਬੋਲਣ ਛਖਣਾ ਦੁਖ ਛੱਡ ਮੰਗਿਐ ਸੁਖ ਸੁਖ ਦੁਖ ਦੁਇਦਰ ਕੱਪੜੇ ਪਹਿ ਰਹੇ ਜਾਏ ਮਨੁਖ ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ ਪੌੜੀ ਚਾਰੇ ਕੁੰਡਾਂ ਦੇਖ ਅੰਦਰ ਭਲਿਆ ਸੱਚਾ ਪੁਰਖ ਅਲਖ ਸਿਰਜਣਹ ਹਲਿਆ ਉਜੜ ਭੁੱਲੇ ਰਾਹ ਗੁਰ ਵੇਖ ਲਿਆ ਸਤਿਗੁਰ ਸੱਚੇ ਬਾਹ ਸੱਚ ਸਮਾਲਿਆ ਪਾਇਆ ਰਤਨ ਘਰਾਹੋ ਦੀਵਾ ਬਾਲਿਆ ਸਚਾ ਸਬਦ ਸਲਾਹੇ ਸੁਖੀਏ ਸਚਵਾਲਿਆ ਨਿੱਡਰਿਆ ਡਰ ਲੱਗ ਗਰਬ ਸੇ ਗਾਲਿਆ ਨਭ ਭੁੱਲਾ ਜਗ ਫਿਰੈ ਬੇਤਾਲਿਆ ਸ਼ਲੋਕ ਮਹੱਲਾ ਤੀਜਾ ਭੈ ਵਿੱਚ ਜੰਮੈ ਭੈ ਮਰੈ ਪੀ ਭਉ ਮਨ ਮਹਿ ਹੋਏ ਨਾਨਕ ਭੈ ਵਿੱਚ ਜੇ ਮਰੈ ਸਹਰਾ ਆਇਆ ਸੋਏ ਮਹੱਲਾ ਤੀਜਾ ਪੈ ਵਿਨ ਜੀਵੈ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈ ਵਿਨ ਜੇ ਮਰੇ ਮੁਹ ਕਾਲੈ ਉੱਠ ਜਾਏ ਪੌੜੀ ਸਤਿਗੁਰ ਹੋਏ ਦਇਆਲ ਤਾਂ ਸਰਦਾ ਪੂਰੀਐ ਸਤਿਗੁਰ ਹੋਏ ਦਇਆਲ ਨਾ ਕਬਹੂ ਝੂਰੀਐ ਸਤਿਗੁਰ ਹੋਏ ਦਇਆਲ ਤਾਂ ਦੁੱਖ ਨ ਜਾਣੀਐ ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ ਸਤਿਗੁਰ ਹੋਏ ਦਇਾਲ ਤਾਂ ਜਮ ਕਾ ਡਰ ਕੇਹਾ ਸਤਿਗੁਰ ਹੋਏ ਦਇਾਲ ਤਾਂ ਸਦ ਹੀ ਸੁਖ ਦੇਹਾ ਸਤਿਗੁਰ ਹੋਏ ਦਇਾਲ ਤਾਂ ਨਵ ਨਿਧ ਪਾਈਐ ਸਤਿਗੁਰ ਹੋਏ ਦਇਾਲ ਤਾਂ ਸੱਚ ਸਮਾਈਐ ਸ਼ਲੋਕ ਮਹੱਲਾ ਪਹਿਲਾ ਸਿਰ ਖੁਹਾਏ ਪੀਹ ਮਲਵਾਨੀ ਜੂਠਾ ਮੰਗ ਮੰਗ ਖਾਹੀ ਫੋਲ ਫਦੀਹਤ ਮੋਹਿ ਲੈਨ ਪੜਾਸਾ ਪਾਣੀ ਦੇਖ ਸਗਾਹੀ ਵੇਡਾਵਾਂਗੇ ਸਿਰ ਖੋਹਾਇਨ ਭਰੀਨ ਹੱਥ ਸਵਾਹੀ ਮਾਉ ਪਿਉ ਕਿਰਤ ਗਵਾਇਨ ਟੱਬਰ ਰੋਵਨ ਤਾਹੀ ਉਹਨਾ ਪਿੰਡ ਨਾ ਪਤਲ ਕਿਰਿਆ ਨਾ ਦੀਵਾ ਮੋਇ ਕਥਾ ਉਪਾਹੀ 86 ਤੀਰਤ ਦੇਨ ਨਾ ਢੋਈ ਬ੍ਰਾਹਮਣ ਅੰਨ ਨਾ ਖਾਹੇ ਸਦਾ ਕੁਚੀਲ ਰਹੇ ਦਿਨ ਰਾਤਿ ਮਥੇ ਟਿੱਕੇ ਨਾਹੀ ਝੁੰਡੇ ਪਾਏ ਬਹਿਨ ਨਿਤ ਮਰਣੈ ਦਲ ਦੀ ਬਾਣ ਨਾ ਜਾਹੀ ਲਕੀ ਕਾਸੇ ਲਕੀ ਕਾਸੇ ਹੱਥੀ ਫੁਮਣ ਅੱਗੋ ਪਿੱਛੇ ਜਾਹੀ ਨਾ ਓਏ ਜੋਗੀ ਨਾ ਓਏ ਜੰਗਮ ਨਾ ਓਏ ਕਾਜੀ ਮੁੱਲਾ ਦਈਏ ਵੇ ਕੋਏ ਫਰੇ ਵਗਤੇ ਫਿਟਾ ਵਤ ਗੱਲਾਂ ਜੀਆ ਮਾਰ ਜੀਵਾਲੇ ਸੋਈ ਅਵਰ ਨਾ ਕੋਈ ਰੱਖੈ ਦਨ ਹੁ ਤੈ ਸਨਨਹੋਂ ਬੰਜੇ ਪਸ ਪਈ ਸਿਰ ਖੁੱਥੈ ਪਾਣੀ ਵਿੱਚ ਹੋ ਰਤਨ ਉਪੰਨੇ ਮੇਰ ਕੀ ਆ ਮਾਧਾਣੀ ਅਠ ਅਠ ਤੀਰਥ ਦੇਵੀ ਥਾਪੇ ਪੁਰਬੇ ਲੱਗੇ ਬਾਣੀ ਨਾਏ ਨਵਾਜਾ ਨਾਤਾ ਪੂਜਾ ਨਾਵਨ ਸਦਾ ਸੁਜਾਣੀ ਮੋਇਆ ਜੀਵਦਿਆਂ ਗਤ ਹੋਵੇ ਜਾਂ ਸਿਰ ਪਾਈਏ ਪਾਣੀ ਨਾਰਕ ਸਿਰ ਖੁੱਤੇ ਸੈਤਾਨੀ ਇਨਾਂ ਗਲ ਨਾ ਪਾਣੀ ਵੁੱਠੈ ਹੋਇ ਹੋਏ ਬਿਲਾਵਲ ਜੀਆਂ ਜੁਗਤ ਸਮਾਣੀ ਵੁੱਠੈ ਆਨਾ ਕਮਾਦ ਕਪਾਹਾ ਸਭ ਸੇ ਪੜਦਾ ਹੋਵੈ ਵੁੱਠੈ ਕਾਹੋ ਚਰੇ ਨਿਤ ਸੁਰਹੀ ਸਾ ਤਨ ਦੇਹੀ ਬਿਲੋਵੈ ਤਿਤਕੇ ਹੋਮ ਜਗ ਸਦ ਪੂਜਾ ਪੈ ਕਾਰਜ ਸੋਹੈ ਗੁਰੂ ਸਮੁੰਦ ਨਦੀ ਸਭ ਸਿਖੀ ਨਾਤ ਜਿਤ ਵੜਿਆਈ ਨਾਨਕ ਜੇ ਸਿਰ ਖੁੱਥੇ ਨਾਵਨ ਨਾਹੀ ਤਾਂ ਸੱਤ ਚਟੇ ਸਿਰ ਛਾਈ ਮਹੱਲਾ ਦੂਜਾ ਅੱਗੇ ਪਾਲਾ ਕੇ ਕਰੇ ਸੂਰਜ ਕੇ ਹੀ ਰਾਤ ਚੰਦ ਹਨੇਰਾ ਕੇ ਕਰੇ ਪੌਣ ਪਾਣੀ ਕਿਆ ਜਾਤ ਧਰਤੀ ਚੀਜੀ ਕੇ ਕਰੇ ਜਿਸ ਵਿੱਚ ਸਭ ਕਿਛ ਹੋਏ ਨਾਨਕ ਤਾਪਤ ਜਾਣੀਐ ਜਾਪਤ ਰੱਖੈ ਸੋਏ ਪੌੜੀ ਤੂੰ ਸੱਚੇ ਸੁਭਾਨ ਸਦਾ ਕਲਾਣਿਆ ਤੂੰ ਸੱਚਾ ਦੀਬਾਨ ਹੋਰ ਆਵਣ ਜਾਣਿਆ ਸੱਚ ਜੇ ਮੰਗੇ ਦਾਨ ਸੇ ਤੁਦੈ ਜਿਹਿਆ ਸਾਜ ਤੇਰਾ ਫੁਰਮਾਨ ਸਬਦੇ ਸੋਹਿਆ ਮੰਨਿਆ ਗਿਆਨ ਧਿਆਨ ਤੁਧਾ ਤੇ ਪਾਇਆ ਕਰਮ ਪਵੈ ਨੀਸਾਨ ਨਾ ਚੱਲੇ ਚਲਾਇਆ ਤੂੰ ਸੱਚਾ ਦਾਤਾਰ ਨਿਤ ਦੇਵਹਿ ਚੜ੍ਹੇ ਸਵਾਇ ਆ ਨਾਨਕ ਮੰਗੈ ਦਾਨ ਜੋ ਤੁਧ ਪਾਇਆ ਤੂੰ ਸੱਚਾ ਦਾਤਾਰ ਨਿਤ ਦੇਵਹਿ ਚੜ੍ਹੇ ਸਵਾਇ ਆ ਨਾਨਕ ਮੰਗੈ ਦਾਨ ਜੋ ਤੁਧ ਪਾਇਆ ਸ਼ਲੋਕ ਮਹੱਲਾ ਦੂਜਾ ਜਿ ਕਿਆ ਆਖ ਬੁਝਾਇਆ ਸਿਫਤੀ ਸੱਚ ਸਮੈਓ ਤਿਨ ਕਉ ਕਿਆ ਉਪਦੇਸੀਐ ਜਿਨ ਗੁਰ ਨਾਨਕ ਦੇਵ ਮਹੱਲਾ ਪਹਿਲਾ ਆਪ ਬੁਝਾਏ ਸੋਈ ਬੁਝੈ ਜਿਸ ਆਪ ਸੁਝਾਏ ਤਿਸ ਸਭ ਕਿਛ ਸੁਝੈ ਕਹਿ ਕਹਿ ਕਥਨਾ ਮਾਇਆ ਲੂਝੈ ਹੁਕਮਿ ਸਗਲ ਕਰੇ ਆਕਾਰ ਆਪੇ ਜਾਣੈ ਸਰਬ ਵਿਚਾਰ ਅਖਰ ਨਾਨਕ ਆਖਿਓ ਆਪ ਲਹ ਭਰਾਤ ਹੋਵੈ ਜਿਸ ਦਾਤ ਪੌੜੇ ਹਉ ਢਾਡੀ ਬੇਕਾਰ ਕਾਰ ਲਾਇ ਰਾਤ ਦੇਹ ਕੈ ਵਾਰ ਤੁਰਹ ਫਰਮਾਇ ਢਾਡੀ ਸਚੈ ਮਹਿਲ ਖਸਮ ਬੁਲਾਇ ਸਚੇ ਸਿਵਤ ਸਾਲਾਹੇ ਕਪੜਾ ਪਾਇ ਸਚਾ ਅੰਮ੍ਰਿਤ ਨਾਮ ਭੋਜਨ ਆਇ ਗੁਰਮਤੀ ਖਾਦਾ ਰਜ ਤਿੰਨ ਸੁਖ ਪਾਇਆ ਢਾਡੀ ਕਰੇ ਪਸਾਉ ਸਬਦ ਵਜਾਇਆ ਨਾਨਕ ਸੱਚ ਸਲਾਹੇ ਪੂਰਾ ਪਾਇਆ ਸੁਧ ਰਾਗ ਗੌੜੀ ਗੁਆਰੇਰੀ ਮਹੱਲਾ ਪਹਿਲਾ ਚੌਪਦੇ ਦੋ ਪੜੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਪਾਉ ਮੁਚ ਪਾਰਾ ਵੱਡਾ ਤੂਲ ਮਨ ਮਤ ਹੌਲੀ ਬੋਲੇ ਬੋਲ ਸਿਰ ਧਾਰ ਚਲੀਐ ਸਹੀਐ ਪਹਾਰ ਨਦਰੀ ਕਰਮੀ ਗੁਰ ਵਿਚਾਰ ਪੈ ਬਿਨ ਕੋਏ ਨਾ ਲੰਘਸ ਪਾਰ ਪੈ ਭੋਵ ਰਾਖਿਆ ਪੈ ਸਵਾਰ ਰਹਾਉ ਪੈ ਤਨ ਅਗਨ ਭਖੈ ਭੈ ਨਾਲ ਪੈ ਪਉ ਘੜੀਏ ਸਬਦ ਸਵਾਰ ਪੈ ਬਿਨ ਘਾੜਤ ਕਚਨ ਕਚ ਅੰਦਾ ਸਚਾ ਅੰਦੀ ਸਟ ਬੁੱਧੀ ਬਾਜੀ ਉਪਜੈ ਚਾਓ ਸੈਸ ਸਿਆਣ ਪਪਵੈ ਨਾ ਤਾਓ ਨਾਨਕ ਮਨ ਮੁਖ ਬੋਲਣ ਵਾਓ ਅੰਦਾ ਅਖਰ ਵਾਓ ਦਵਾਓ ਗੌੜੀ ਮਹੱਲਾ ਪਹਿਲਾ ਡਰ ਘਰ ਘਰ ਡਰ ਡਰ ਜਾਏ ਸੋ ਡਰ ਕੇਹਾ ਜਿਤ ਡਰ ਡਰ ਪਾਏ ਦੁੱਧ ਬਿਨਾਂ ਦੂਜੀ ਨਾਹੀ ਜਾਏ ਜੋ ਕਿਛ ਵਰਤੈ ਸਭ ਤੇਰੀ ਰਜਾਈ ਦਰਿਆ ਜੇ ਡਰ ਹੋਵੇ ਹੋਰ ਡਰ ਡਰ ਡਰਣਾ ਮਨ ਕਾ ਸੂਰ ਪੌੜੀ ਡਰ ਡਰ ਡਰਣਾ ਮਨ ਕਾ ਸੂਰ ਰਹਾਉ ਨਾ ਜੀਓ ਮਰੈ ਨਾ ਡੂਬੈ ਤਰੈ ਜਿਨ ਕਿਛ ਕੀਆ ਸੋ ਕਿਛ ਕਰੈ ਹੁਕਮੇ ਆਵੇ ਹੁਕਮੇ ਜਾਏ ਆਗੇ ਪਾਸ਼ੇ ਹੁਕਮ ਸਮਾਏ ਹੰਸਹਿਤ ਆਸਾ ਅਸਮਾਨ ਤਿਸ ਵਿੱਚ ਭੂਖ ਬਹੁਤ ਨੈਸਾਨ ਭਉ ਖਾਣਾ ਪੀਣਾ ਆਧਾਰ ਵਿਣ ਖਾਦੇ ਮਰ ਹੋਏ ਗਵਾਰ ਜਿਸ ਕਾ ਕੋਏ ਕੋਈ ਕੋਏ ਕੋਏ ਸਭ ਕੋ ਤੇਰਾ ਤੂੰ ਸਭਨਾ ਆਕਾਸ਼ ਹੋਏ ਜਾ ਕੇ ਜੀਅ ਜੰਤ ਧਨ ਮਾਲ ਨਾਨਕ ਆਖਣ ਬਖਮ ਵਿਚਾਰ ਗਉੜੀ ਮਹੱਲਾ ਪਹਿਲਾ ਮਾਤਾ ਮਤ ਪਿਤਾ ਸੰਤੋਖ ਸਤ ਪਾਈ ਕਰ ਇਹੋ ਵਿਸੇਖ ਕਹਿਣਾ ਹੈ ਕਿਛ ਕਹਿਣ ਨਾ ਜਾਏ ਤਉ ਕੁਦਰਤ ਕੀਮਤ ਨਹੀਂ ਪਾਏ ਰਹਾਉ ਸ਼ਰਮ ਸੁਰਤ ਦੋਇ ਸਸਰ ਭੇ ਕਰਣੀ ਕਾਮਣ ਕਰ ਮਨ ਲਏ ਸਾਹਾ ਸੰਜੋਗ ਵਿਆਹੋ ਵਿਜੋਗ ਸੱਚ ਸੰਤਤ ਕਹੋ ਨਾਨਕ ਜੋਗ ਗੌੜੀ ਮਹੱਲਾ ਪਹਿਲਾ ਪੌਣੇ ਪਾਣੀ ਅਗਨੀ ਕਾ ਮੇਲ ਚੰਚਲ ਚਪਲ ਬੁੱਧ ਕਾ ਖੇਲ ਨੌ ਦਰਵਾਜੇ ਦਸਵਾ ਦਵਾਰ ਬੁਝਰੇ ਗਿਆਨੀ ਇਹੋ ਵਿਚਾਰ ਕਥਤਾ ਬਖਤਾ ਸੁਨਤਾ ਸੋਈ ਆਪ ਵਿਚਾਰੇ ਸੋ ਗਿਆਨੀ ਹੋਈ ਰਹਾਓ ਦੇਹੀ ਮਾਟੀ ਬੋਲੇ ਪਉਣ ਬੁਝਰੇ ਗਿਆਨੀ ਮੂਆ ਹੈ ਕੌਣ ਮੂਈ ਸੁਰਤ ਬਾਦ ਅਹੰਕਾਰ ਉਹ ਨਾ ਮੂਆ ਜੋ ਦੇਖਣ ਹਾਰ ਜੈ ਕਾਰਨ ਤਟ ਤੀਰਥ ਜਾਹੀ ਰਤਨ ਪਦਾਰਥ ਘਟ ਹੀ ਮਾਹੀ ਪੜ ਪੜ ਪੰਡਤ ਬਾਦ ਵਖਾਣਾ ਭੀਤਰ ਹੋਦੀ ਵਸਤ ਨਾ ਜਾਣੈ ਹਉ ਨਾਮੁ ਵੁਆ ਮੇਰੀ ਮੂਹਿ ਬੁਲਾਏ ਉਹ ਨਾਮੁ ਵੁਆ ਜੋ ਰਹਾ ਸਮਾਏ ਕਹਉ ਨਾਨਕ ਗੁਰ ਬ੍ਰਹਮ ਦਿਖਾਇਆ ਮਰਤਾ ਜਾਤਾ ਨਦਰ ਨ ਆਇ ਗਉੜੀ ਮਹੱਲਾ ਪਹਿਲਾ ਦਖਣੀ ਸੁਣ ਸੁਣ ਬੂਝੈ ਮਨੈ ਨਾਉ ਤਾ ਕੈ ਸਦ ਬਲਿਹਾਰੈ ਜਾਓ ਆਪੁ ਭੁਲਾਏ ਠੌਰ ਨ ਠਾਓ ਤੂੰ ਸਮਝ ਆਵਹਿ ਮੇਲ ਮਿਲਾਓ ਨਾਮ ਮਿਲੇ ਚੱਲੇ ਮੈਂ ਨਾਲ ਬਿਨ ਨਾਵੇ ਬਾਦੀ ਸਭ ਕਾਲ ਰਹਾਓ ਖੇਤੀ ਵਣਜ ਨਾਵੇ ਕੀ ਓਟ ਪਾਪ ਪੁੰਨ ਬੀਜ ਕੀ ਪੋਟ ਕਾਮ ਕ੍ਰੋਧ ਜੀਅ ਮਹਿ ਚੋਟ ਨਾਮ ਵਿਸਾਰ ਚੱਲੇ ਮਨ ਖੋਟ ਸਾਚੇ ਗੁਰ ਕੀ ਸਾਚੀ ਸੇਖ ਤਨ ਮਨ ਸੀਤਲ ਸਾਚ ਪ੍ਰੀਖ ਜਲ ਪੁਰਾਇਨ ਰਸ ਕਮਲ ਪ੍ਰੀਖ ਸ਼ਬਦ ਰਤੇ ਮੀਠੇ ਰਸ ਈਖ ਹੁਕਮ ਸੰਜੋਗੀ ਗੜ 10 ਦਵਾਰ ਪੰਜ ਬਸਹਿ ਮਿਲ ਜੋਤ ਅਪਾਰ ਆਪ ਤੁਲੈ ਆਪੇ ਵਣਜਾਰ ਨਾਨਕ ਨਾਮ ਸਵਾਰਣ ਹਾਰ ਗਉੜੀ ਮਹਲਾ ਪਹਿਲਾ ਜਾ ਤੋ ਜਾਏ ਕਹਾਂ ਤੇ ਆਵੇ ਕਹਿ ਉਪਜੈ ਕਹਿ ਜਾਏ ਸਮਾਵੇ ਕਿਉ ਬਾਧਿਓ ਕਿਉ ਮੁਕਤੀ ਪਾਵੇ ਕਿਉ ਅਬਿਨਾਸੀ ਸਹਿਜ ਸਮਾਵੇ ਨਾਮ ਰਿਦਾ ਅੰਮ੍ਰਿਤ ਮੁਖ ਨਾਮ ਨਰਹਰ ਨਾਮ ਨਰਹਰ ਨਹਿ ਕਾਮ ਰਹਾਉ ਸਹਿਜ ਆਵੇ ਸਹਿਜ ਜਾਏ ਮਨ ਤੇ ਉਪਜੈ ਮਨ ਮਾਹੇ ਸਮਾਏ ਗੁਰਮੁਖ ਮੁਕਤ ਬੰਧ ਨਾ ਪਾਏ ਸਬਦ ਵਿਚਾਰ ਛਟੈ ਹਰ ਨਾਏ ਤਰਵਰ ਪੰਖੀ ਬਹੁ ਨਿਸ ਬਾਸ ਸੁਖ ਦੁਖਿਆ ਮਨ ਮੋਹ ਵਿਨਾਸ਼ ਸਾਜ ਬਿਹਾਗ ਤਕਹਿ ਆਗਾਸ ਦਹ ਦਿਸ ਧਵਹਿ ਕਰਮ ਲਿਖਿਆਸ ਨਾਮ ਸੰਜੋਗੀ ਗੋਇਲ ਥਾਟ ਕਾਮ ਕ੍ਰੋਧ ਫੂਟੈ ਬਿਖਮਾਟ ਬਿਨ ਵਖਰ ਸੂਨੋ ਘਰ ਹਾਟ ਗੁਰ ਮਿਲ ਖੁੱਲੇ ਬਜਰ ਕਪਾਟ ਸਾਦ ਮਿਲੈ ਪੂਰਨ ਸੰਜੋਗ ਸਚਰ ਹਸੇ ਪੂਰੇ ਹਰ ਲੋਗ ਮਨ ਤਨ ਦੇ ਲੈ ਸਹਿਜ ਸੁਭਾਏ ਨਾਨਕ ਤਿਨ ਕੈ ਲਾਗੋ ਪਾਏ